ਬਈ ਖੇਤੀ ਦੇ ਨਾਲ ਨਾਲ ਜ਼ਿਮੀਂਦਾਰ ਸਬਜ਼ੀਆਂ ਵਾਲੇ ਪਾਸੇ ਆਵੇ ਜਾਂ ਕੋਈ ਪਸ਼ੂਆਂ ਵਾਲੇ ਪਾਸੇ ਆਵੇ, ਕੋਈ ਵੀ ਧੰਦਾ ਵੀ ਨਾਲ ਅਪਣਾਵੇ।
ਬਿਲਕੁਲ।
ਜ਼ਿਮੀਂਦਾਰਾਂ ਦੇ ਖਰਚੇ ਬਹੁਤ ਆ।
ਹਾਂ, ਬਿਲਕੁਲ, ਖਰਚੇ ਬਹੁਤ ਆ ਜੀ। ਹੁਣ ਦੇਖੋ ਜੀ, ਫਸਲ ਆਪਾਂ ਲਾਉਣੇ ਆ, ਗਾਉਣੇ ਆ, ਜਦੋਂ ਤੱਕ ਉਡੀਕਦੇ ਆ, ਹਰੇਕ ਮਤਲਬ ਕਿ ਨਾਰਮਲ ਕੋਈ ਵੀ ਕਿਸਾਨ ਆ ਜਾਂ ਜੱਟ, ਉਹ ਉਦੋਂ ਪਹਿਲਾਂ ਹੀ, ਫਸਲ ਵੱਢਣ ਤੋਂ ਪਹਿਲਾਂ ਆਲਮੋਸਟ ਆਪਦਾ ਉਹ ਪੈਸੇ ਚੱਕੀ ਬੈਠਾ ਹੁੰਦਾ। ਕਹਿਣ ਤੋਂ ਭਾਵ ਇਹ ਆ ਵੀ ਖਰਚੇ ਬਹੁਤ ਜ਼ਿਆਦੇ ਆ, ਤੇ ਤੀਜੀ ਫਸਲ ਲਵਾਂਗੇ ਤਾਂ ਸ਼ਾਇਦ ਆਪਾਂ ਨੂੰ ਥੋੜੀ ਬਹੁਤੀ ਆਮਦਨ ਹੋਰ ਆਪਣੀ ਵਧੂਗੀ, ਬਚਤ ਹੋਊਗੀ।
ਖਰਚੇ ਬਹੁਤ।
ਕੋਈ ਆਪਾਂ ਡਿਵੈਲਪਮੈਂਟ ਕਰ ਸਕਦੇ ਹਾਂ ਘਰ ਦੀ, ਆਪਦਾ ਬਿਜ਼ਨਸ ਦੀ ਕਰ ਸਕਦੇ ਹਾਂ, ਇਹਦੇ ਨਾਲ ਆਪਾਂ ਨੂੰ ਫਰਕ ਪਊ।
ਸਾਰਾ ਕੁਝ, ਹਾਂਜੀ। ਆਪਾਂ ਗੋਭੀ ਲਾਵਾਂਗੇ ਵੀ ਉਦੋਂ ਤੁਹਾਨੂੰ ਜ਼ਰੂਰ ਬੁਲਾਵਾਂਗੇ, ਜੋ ਪਟਾਈ ਹੋਊਗੀ ਉਹਦੀ, ਉਦੋਂ ਆਪਾਂ ਜ਼ਰੂਰ ਗੱਲਬਾਤ ਕਰਾਂਗੇ ਫਿਰ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ।
ਹਾਂਜੀ ਬਾਈ ਜੀ, ਤੁਸੀਂ ਦੱਸੋ ਜੀ, ਮੰਨ ਲਓ ਵੀ ਜ਼ਿਮੀਂਦਾਰ ਹੁਣ ਦੋ ਫਸਲਾਂ ਤਾਂ ਲਾਉਂਦੇ, ਕਣਕ ਤੇ ਝੋਨਾ।
ਹਾਂਜੀ ਬਾਈ।
ਕਣਕ ਤੇ ਝੋਨੇ ਦੇ ਨਾਲ ਕੋਈ ਹੋਰ ਬਿਜ਼ਨਸ ਜ਼ਿਮੀਂਦਾਰ ਚਲਾਵੇ, ਸਬਜ਼ੀ ਦਾ ਚਲਾਵੇ ਜਾਂ ਕੋਈ ਡੇਅਰੀ ਫਾਰਮ ਚਲਾਵੇ, ਵੀ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ ਵੀ?
ਬਾਈ, ਬਹੁਤ ਵਧੀਆ ਗੱਲ ਆ ਜੇ।